ਆਇਆ ਜੀ ਆਪਣੇ ਬੋਰਡਿੰਗ ਪਾਸ, ਆਦਮਪੁਰ ਤੋਂ ਗਾਜ਼ੀਆਬਾਦ, ਗਾਜ਼ੀਆਬਾਦ ਤੋਂ ਨਾਂਦੇੜ। ਲਓ ਜੀ, ਹੋ ਗਈ ਆਪਣੀ ਬੋਰਡਿੰਗ, ਬੈਗ ਬੁੱਕ ਜਮ੍ਹਾਂ ਹੋ ਗਏ, ਸਾਰਾ ਕੁਝ ਕੰਮ ਹੋ ਗਿਆ। ਇੱਧਰ ਗੁਰਲੀਨ ਡੈਡੀ ਨਾਲ ਬੈਠੀ ਗੱਲਾਂ ਮਾਰ ਰਹੀ ਆ। ਸਾਰੇ ਪੈਸੰਜਰ ਸਾਰੇ ਜਾਣੇ ਵਾਲੇ ਤਖਤ ਸ੍ਰੀ ਹਜ਼ੂਰ ਸਾਹਿਬ, ਤੇ ਬੀਬੀ ਸਾਡੀ ਵੇਟ ਕਰ ਰਹੀ ਆ ਜਹਾਜ਼ ਆਉਣ ਦੀ। ਦੇਖੋ ਕਦੋਂ ਆਉਂਦਾ। ਇੰਨਾ ਕੁ ਹੈ ਜੀ ਦਾ ਵੇਟਿੰਗ ਏਰੀਆ ਆਪਣਾ। ਉਹ ਪਲੇਨ ਆ ਗਿਆ ਜਿਹਦੇ 'ਚ ਜਾਣਾ ਆਪਾਂ। ਕਰੋ ਚੈੱਕ। ਛੋਟੇ ਜਹਾਜ਼ ਹੁੰਦੇ ਆ, ਬਹੁਤੇ ਵੱਡੇ ਨਹੀਂ, ਪਰ ਠੀਕ ਆ, ਟਾਈਮ ਤਾਂ ਉਨਾ ਹੀ ਲਾਉਣਗੇ। ਲੋ ਜ਼ੂਮ ਕਰ ਦਿੰਦੇ ਆ। ਪੰਜਾਬ ਪੁਲਿਸ ਦੇ ਅੰਡਰ ਹੀ ਆ ਜੀ ਇੱਥੇ ਸਾਰਾ ਆਪਣਾ ਤਾਮਾ ਜਾਮਾ। ਪੰਜਾਬ ਪੁਲਿਸ ਜਿੰਦਾਬਾਦ। ਇੱਥੇ ਕੋਈ ਬਹੁਤੇ ਦੂਜੇ ਗੇਟ ਨਹੀਂ ਹੁੰਦੇ, ਇੱਦਾਂ ਪੌੜੀ ਲਾ ਕੇ ਚੜ੍ਹਨਾ ਪੈਂਦਾ ਤੇ ਇੱਥੋਂ ਆਪਾਂ ਨੂੰ ਪੈਦਲ ਹੀ ਜਾਣਾ ਪੈਣਾ। ਠੀਕ ਹੈ ਜੀ, ਬਾਕੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਤੇਲ ਤੂਲ ਪਾਉਣੇ ਵਾਲਾ ਜੁਗਾੜ, ਆਪਾਂ ਨੂੰ ਵੀ ਬਹੁਤਾ ਹੈ ਨਹੀਂ ਆਈਡੀਆ ਜਿਹਾ ਬਲੌਗ ਬਣਾਉਣ ਦਾ, ਸੋ ਕਰੀ ਜਾਇਓ ਮੈਨੇਜ। ਇੱਧਰ ਖੜ੍ਹੇ ਆ ਦਾਦੀ ਗੁਰਲੀਨ ਤੇ ਮੈਂ ਚੱਲਦਾ, ਦਾਦਾ ਮਾੜਾ ਜਿਹਾ ਗਿਆ ਉੱਧਰ ਚੈੱਕ ਕਰਨ ਕੁਛ, ਤੇ ਅਸੀਂ ਉਹਨਾਂ ਨਾਲ ਚੱਲਦੇ। ਓਏ ਦੇਖੋ ਬਾਹਰ ਆਦਮਪੁਰ ਏਅਰਪੋਰਟ ਤੋਂ ਬਾਹਰ ਜਦੋਂ ਨਿਕਲਦੇ ਨਾ ਬੋਰਡਿੰਗ ਹੋਣ ਤੋਂ ਬਾਅਦ ਵਿੱਚ ਇੰਨਾ ਵੇਟ ਕਰਦੇ ਸਾਰੇ।
ਮੈਨੂੰ ਪਤਾ ਲੱਗ ਗਿਆ।
ਜੀ ਪਹੁੰਚ ਗਏ ਜੀ ਗਾਜ਼ੀਆਬਾਦ। ਇੱਥੇ ਸਟੇ ਆਪਣੀ ਅੱਧੇ ਘੰਟੇ ਦੀ, ਤੇ ਅਸੀਂ ਥੋੜ੍ਹੇ ਜਿਹੇ ਹੋਰ ਪੈਸੰਜਰ ਨਾਲ ਆਉਣਗੇ। ਖਾਲੀ ਪਿਆ ਜਹਾਜ਼ ਸਾਰਾ।
ਲੋ ਜੀ, ਪਹੁੰਚ ਗਏ ਜੀ ਏਅਰਪੋਰਟ ਨਾਂਦੇੜ ਸਾਹਿਬ।
ਇਹਨਾਂ ਨੇ ਨਾ ਮਾਮੂ ਤੇ ਮੈਂ ਆਂਦੇ ਰਹਿੰਦੇ ਬਸ ਬਾਹਰ ਸਾਡਾ ਬੰਦਾ ਆਇਆ ਹੁੰਦਾ ਬੰਦੇ।
ਮੀਂਹ ਲੱਗਾ ਬੜੇ ਜ਼ੋਰਾਂ ਦਾ ਇੱਥੇ। ਅਰਾਈਵਲ। ਆਹ ਬੰਦਾ ਵੀ ਸਾਡੇ ਨਾਲ ਹੀ ਆਇਆ ਪਲੇਨ 'ਚ। ਦੇਖ ਕੇ ਦੇਖ ਕੇ ਆ ਜਾਓ, ਆ ਜਾਓ।
ਕਰੋ ਫਿਰ ਦੇਖੋ ਚੈੱਕ ਨਾਂਦੇੜ ਦਾ ਏਅਰਪੋਰਟ। ਆ ਸਾਰੀਆਂ ਸੰਗਤਾਂ ਆਪਣੇ ਨਾਲ ਹੀ ਫਲਾਈਟ 'ਚ ਆਈਆਂ। ਛੋਟੀ ਫਲਾਈਟ ਹੁੰਦੀ, ਕਾਫੀ ਸਵਾਰੀਆਂ ਆਈਆਂ, ਅੱਸੀ ਪਚਾਸੀ। ਬਹੁਤ ਸੋਹਣਾ ਵਿਊ ਆਉਂਦਾ ਜੀ ਉੱਤੇ, ਮਹਾਰਾਜ ਦੀ ਫੋਟੋ ਆਉਂਦਿਆਂ ਨੂੰ। ਵਾਹਿਗੁਰੂ। ਇੱਥੇ ਅਸੀਂ ਵੇਟ ਕਰ ਲਈ ਹੁਣ ਆਪਣੇ ਬੈਗਾਂ ਦੀ, ਜਾਂ ਨੂੰ ਚਾਹ ਪਾਣੀ ਕੁਛ ਛਕ ਲਈਏ। ਉਧਰ ਆਪਣਾ ਬੱਸ ਮੋਹਰੇ ਬੱਸਾਂ ਖੜੀਆਂ ਹੁੰਦੀਆਂ ਆਪਣੇ ਗੁਰਦੁਆਰਾ ਸਾਹਿਬ ਲਿਜਾਣ ਲਈ ਸਰਾਵਾਂ ਵਿੱਚ। ਠੀਕ ਆ ਜੀ, ਬਾਕੀ ਫਿਰ ਪਾਉਣੇ ਆ ਬਣਾ ਕੇ, ਦੇਖਦੇ ਕਦੋਂ ਪੈਂਦਾ। ਸਿੱਖ ਕੇ ਮਾੜਾ ਜਿਹਾ YouTube ਤੇ ਵੀਡੀਓ ਵੀਡੀਓ ਐਡੀਟਿੰਗ ਕਿਵੇਂ ਬਣਦਾ ਆ, ਫਿਰ ਕਰਦੇ ਆ। ਲਓ ਜੀ, ਪਹਿਲਾਂ ਤਾਂ ਸਾਨੂੰ ਮਿਲਦਾ ਨਹੀਂ ਸੀ ਕਮਰਾ, ਕਹਿੰਦੇ ਸਾਰੇ ਦੁਸਹਿਰੇ ਕਰਕੇ ਆਨਲਾਈਨ ਜਿਹਨਾਂ ਦੀ ਬੁਕਿੰਗ ਆ ਉਹਨਾਂ ਨੂੰ ਹੀ ਮਿਲਦਾ ਆ। ਚਲੋ ਫੇਰ ਕਿਰਪਾ ਹੋਈ, ਇੱਕ ਬਾਈ ਨੂੰ ਰਿਕੁਐਸਟ ਕੀਤੀ ਤੇ ਦੱਸਿਆ ਕਿ ਐਦਾਂ ਆਏ ਆ ਚੱਕਰ ਆ। ਕਹਿੰਦਾ ਚਲੋ ਕੋਈ ਨਹੀਂ, ਜੇ ਤੁਹਾਡੇ ਕੋਲ ਟਿਕਟਾਂ ਵਾਪਸੀ ਦੀਆਂ ਹੈਗੀਆਂ ਤਾਂ ਕਹਿੰਦਾ ਮੈਂ ਕਰਦਾ ਕੋਈ ਅਰੇਂਜਮੈਂਟ, ਫਿਰ ਕਰਾਤਾ। ਚਲੋ ਵਧੀਆ ਕਮਰਾ ਮਿਲ ਗਿਆ, ਦਰਬਾਰ ਸਾਹਿਬ ਦੇ ਅੰਦਰ ਹੀ ਆ। ਲੋ ਜੀ, ਪਹੁੰਚ ਗਏ ਤਖਤ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਚਾਹ ਦਾ ਲੰਗਰ ਛਕ ਲਿਆ। ਇੱਥੇ ਆਪਾਂ ਨੂੰ ਕਮਰਾ ਮਿਲ ਗਿਆ, ਸੱਚਖੰਡ ਨਿਵਾਸ ਏਦਾਂ ਹੀ ਕੁਛ ਨਾਮ ਸੀ। ਬਹੁਤ ਵਧੀਆ ਕਮਰਾ ਸੀ, ਏਸੀ ਕਮਰਾ। ਹਾਂ, ਲੰਗਰ ਹਾਲ ਜੀ। ਬਾਕੀ ਕਰੋ ਚੈੱਕ ਤੁਸੀਂ, ਬਹੁਤ ਸੋਹਣਾ, ਬਹੁਤ ਸ਼ਾਂਤੀ ਮਿਲਦੀ ਆ ਕੇ, ਐਨ ਪੀਸਫੁਲ। ਉਧਰੋਂ ਐਂਟਰੈਂਸ ਆ, ਆਪਾਂ ਇਸ ਗੇਟ ਚੋਂ ਆਏ, ਪਰ ਐਂਟਰੈਂਸ ਉਹ ਮੈਨੂੰ ਲੱਗਦਾ ਮੇਨ ਗੇਟ ਉਧਰੋਂ ਆ। ਉਹ ਹੁਣ ਜਾਣੇ ਤੇ ਫਿਰ ਦੇਖਦੇ ਕਿੱਦਾਂ। ਫੋਨ ਉੱਥੇ ਅਲਾਊਡ ਨਹੀਂ ਹੈਗੇ, ਜਿੱਦਾਂ ਵੀ ਜੇ ਹੋਇਆ ਬਣਿਆ ਹਿਸਾਬ ਕਿਤਾਬ ਜਿਹਾ ਹੋਇਆ ਤਾਂ ਦੇਖ ਲਾਂਗੇ, ਨਹੀਂ ਤਾਂ ਚਲੋ ਕੋਈ ਚੱਕਰ ਨਹੀਂ। ਅਰਦਾਸ ਹੋ ਕੇ ਹਟੀ ਆ, ਸੰਗਤ ਖੜੀ ਆ ਦੇਖੋ। ਵਾਹਿਗੁਰੂ।